ਅੱਗੇ ਮੰਡੀ ਤੇ ਖੜੇ ਆ ਟਰੈਕਟਰਾਂ ਵਾਲੀ ਦੇ। ਇਹ ਬਾਈ ਹੈਗਾ ਚੌਂਕ ਦੇ ਵਿੱਚ ਬਿਲਕੁਲ, ਜਿਹੜਾ ਮਤਲਬ ਬਰਨਾਲੇ ਵੱਲੋਂ ਚੌਂਕ ਆਂਦਾ, ਮੋਗੇ ਲਈ ਨੂੰ ਜਾਂਦੇ ਆ, ਉਸ ਥਾਂ ਤੇ ਬਾਈ ਹੁਣੀ ਆਪਣੇ ਜਿਹੜੇ ਟਰੈਕਟਰ ਆ ਲੈ ਕੇ ਆਉਂਦੇ ਆ। ਤੇ ਪਹਿਲਾ ਟਰੈਕਟਰ ਹੀ ਖੜਾ ਹੈਗਾ ਸਵਰਾਜ 735। ਬਾਈ, ਕੀ ਡਿਮਾਂਡ ਹੈ ਇਹਦੀ?
ਇਹ 99 ਮਾਡਲ ਟਰੈਕਟਰ ਆ ਬਾਈ।
ਜੀ।
ਇਹਦਾ 1.35।
1 ਲੱਖ 35,000।
35,000।
ਰੇਟ ਹੀ ਬਹੁਤ ਜ਼ਿਆਦਾ ਬਾਪੂ ਇਹਦਾ।
ਹਾਂ, ਬਾਕੀ ਮੌਕੇ ਤੇ ਮਾਨਤਾਨ ਕਰ ਲਾਂਗੇ।
ਮੌਕੇ ਤੇ ਮਾਨਤਾਨ ਬਾਈ ਹੁਣੀ ਸ਼ੁਰੂ ਜੀ ਕਹਿੰਦੇ ਕਰ ਲਾਂਗੇ।
ਹਾਂ।
ਟਰੈਕਟਰ ਦਿਖਾ ਦੇ ਮਿੱਤਰਾ ਸਾਰਾ, ਮੰਨ ਲਾ ਰੀਜਨਲ ਟਰੈਕਟਰ ਆ।
ਟਰੈਕਟਰ ਸਾਰਾ ਇਹ ਬੰਨ ਰੀਜਨਲ ਟਰੈਕਟਰ ਆ ਸਾਰਾ।
ਤੇ ਅੱਗੇ ਬਈ ਆਹ 737।
30 37।
30 37, ਸੌਰੀ, 30 ਨਿਊ ਹਾਲੈਂਡ ਆ, ਆਪਣੇ ਜ਼ਿਲ੍ਹੇ ਦਾ ਨੰਬਰ ਆ ਮੋਗੇ ਦਾ।
ਨਿਊ ਹਾਲੈਂਡ।
ਜਿਹੜੇ ਸ਼ੌਕੀਨ ਆ ਨਾ ਮੋਗੇ ਜ਼ਿਲ੍ਹੇ ਦੇ ਨੰਬਰ ਰੱਖਣ ਦੇ, ਬਾਈ ਹੁਣਾਂ ਕੋਲੇ ਆ ਕੇ ਸੰਪਰਕ ਕਰ ਲਿਓ, ਤੁਹਾਨੂੰ ਮੋਗੇ ਜ਼ਿਲ੍ਹੇ ਦਾ ਨੰਬਰ ਆ, ਟਰੈਕਟਰ ਜਿਹੜਾ ਦੇ ਦੇਣਗੇ। ਇਹ 2020 ਮਾਡਲ ਆ, 19, ਸੌਰੀ, 19 ਮਾਡਲ ਆ।
19 ਮਾਡਲ।
ਇਹਦੀ ਬਾਈ ਕੀ ਡਿਮਾਂਡ ਆ?
360।
ਇਹਦਾ ਕੀ ਆਪਾਂ ਮੰਨ ਲਾ ਵੀ ਕਰਦਾ?
ਮੌਕੇ ਤੇ ਹੋ ਜੂ ਮਾਨਤਾਨ।
ਕਿੰਨਾ ਕੁ ਕਰ ਦਾਂਗੇ?
15-20 ਹਜ਼ਾਰ ਕਰਾ ਦਿਆਂਗੇ।
15-20 ਹਜ਼ਾਰ ਕਰ ਦੂਗਾ ਬਾਈ, ਪੋਲੇ ਜੇ ਮੂੰਹ ਨਾਲ ਕਹਿੰਦਾ ਏ।
ਹਾਂ, ਮੌਕੇ ਤੇ ਕਰਾ ਦਿਆਂਗੇ। ਹਾਂ, ਹੋਰ ਵੀ ਕਰ ਲਾਂਗੇ, ਪਤਾ ਕਰਦਾ ਕਰੋ।
ਹੋਰ ਵੀ ਹੋ ਜੂਗਾ ਇਹਦੇ। ਇਹਦੇ ਟਾਇਰ ਦੇਖ ਲਓ ਆ ਕੇ, ਮਾੜਾ ਟਾਇਰ ਦਿਖਾਈ, ਟਰੈਕਟਰ ਦੇ ਸਾਰੇ ਟਾਇਰ ਦਿਖਾ ਲੈ ਜਮਾ।
ਹਾਂ, ਨਵੇਂ ਟਾਇਰ ਆ।
ਨਵੇਂ ਟਾਇਰ ਪਵਾਏ ਹੋਏ ਆ, ਨਵੇਂ ਟਾਇਰ ਆ ਜਮਾ ਬਿਲਕੁਲ।
ਜੇਕੇ ਦੇ।
ਜੇਕੇ ਦੇ ਟਾਇਰ, ਚਾਰੇ ਟਾਇਰ ਨਵੇਂ ਪਏ ਵੇ ਆ।
ਜੇਕੇ ਦੇ ਟਾਇਰ ਆ।
ਮੰਨ ਲਾ ਵੀ ਲੀਕਿੰਗ ਲੂਕਿੰਗ ਜਮਾ ਨਹੀਂ ਕਿਸੇ ਪਾਸੋਂ ਵੀ ਇਹ ਟਰੈਕਟਰ ਦੀ। ਤੇ ਇਹਦੀ ਬਾਈ ਫਾਰਮ ਟਰੱਕ 60 ਦੀ, ਇਹਦੀ ਡਿਮਾਂਡ?
ਫਾਰਮ ਟਰੱਕ 60। ਇਹ ਆਪਣਾ 2010 ਮਾਡਲ।
ਜੀ।
315।
2010 ਮਾਡਲ।
10 ਮਾਡਲ, ਹਾਂ, 3 2010।
2010। ਇਹਦੀ ਬਾਈ ਕੀ ਡਿਮਾਂਡ ਆ?
315।
3,15,000 ਆ।
ਹਾਂ,
ਇਹਦੇ ਵੀ ਟਾਇਰ ਮਗਰਲੇ ਦਿਖਾ ਦਿਓ ਵੀ ਜਮਾ ਨਵੇਂ ਵਰਗੇ ਟਾਇਰ ਆ, ਨਵੇਂ ਟਾਇਰ।
ਟਾਇਰ ਨਵੇਂ ਆ, ਪੂਰਾ ਸਾਫ ਟਰੈਕਟਰ ਆ।
ਹਾਂ, ਪੂਰਾ ਸਾਫ ਟਰੈਕਟਰ ਆ, ਲੀਕਿੰਗ ਲੂਕਿੰਗ ਮੰਨ ਲਾ ਵੀ 1% ਦੀ ਨਹੀਂ ਹੈਗੀ ਇਹਦੀ ਵੀ।
ਹਾਂ,
ਠੀਕ ਹੈ ਜੀ। ਆਹ ਬਾਪੂ ਤੁਹਾਡੇ ਕੋਲੇ ਆ ਜੀ ਇਹ? ਇਹ 91 ਨਾ ਬਾਪੂ?
ਇਹ ਪਹਿਲੇ ਨਾਲ ਜੀ।
ਪਹਿਲੇ ਨਾਲ ਟਰੈਕਟਰ ਆ।
ਪਹਿਲੇ ਨਾ ਬਾਪੂ?
ਪਹਿਲੇ ਨਾਲ ਜੀ, ਪਹਿਲੇ ਨਾਲ ਜੀ।
ਪਹਿਲੇ ਨਾਂ ਦਾ ਟਰੈਕਟਰ ਆ ਇਹ। ਜੇ ਕਿਸੇ ਨੂੰ ਪਸੰਦ ਆਉਂਦਾ ਤਾਂ ਤੁਸੀਂ ਮੋਗੇ ਮੰਡੀ ਤੇ ਆ ਕੇ ਬਾਈ ਹੁਣਾਂ ਦਾ ਨੰਬਰ ਸਕਰੀਨ ਤੇ ਚੱਲਦਾ ਏ, ਇੱਥੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ, ਟਰੈਕਟਰ ਖਰੀਦ ਸਕਦੇ ਆ ਜਿਹੜਾ। ਅੱਗੇ ਬਾਈ।
ਆ 333।
333, ਇਹ ਕਿਹੜੀ ਕੰਪਨੀ ਦਾ ਬਾਈ?
ਇਹ ਆਈਸ਼ਰ ਵਾਲਾ ਨਾ।
ਆਈਸਰ ਵਾਲਿਆਂ ਦਾ ਹੈਗਾ।
ਹਾਂਜੀ।
ਇਹਦੀ ਬਾਈ ਕੀ ਡਿਮਾਂਡ ਆ?
ਇਹ 10 ਮਾਡਲ ਆ ਬਾਈ, 220 ਰੇਟ।
220 ਰੇਟ ਆ, ਮੌਕੇ ਤੇ ਆ ਕੇ ਇਹ ਤੇ ਵੀ ਤੁਸੀਂ ਮਾਨਤਾਨ ਆ ਜਿਹੜਾ ਕਰਾ ਸਕਦੇ ਆ।
ਮੌਕੇ ਤੇ ਮਾਨਤਾਨ ਹੋ ਜਾਊਗਾ। ਹਾਂ, ਅਰਜਨ।
ਅੱਗੇ ਆ ਗਿਆ ਅਰਜਨ। ਅਰਜਨ ਬੈਲੀ ਨੇ ਹੱਥ ਜੋੜ ਕੇ ਗੜਾਸੀ ਮਾਰੀ।
2020 ਮਾਡਲ।
ਜੀ।
20 ਮਾਡਲ ਟਰੈਕਟਰ ਆ, ਰੇਟ 565।
5,65,000 ਰੁਪਏ, 65,000 ਇਹਦਾ ਰੇਟ ਆ।
65,000। ਹਾਂ,
ਇਹ ਵੀ ਦਿਖਾ ਦੇ ਮਾੜਾ ਜਿਹਾ ਆ ਕੇ।
ਜਮਾ A1 tractor ਆ।
A1 ਮਲ।
ਹਾਂ, 20 ਮਾਡਲ
ਹਾਂਜੀ,
20 ਮਾਡਲ ਆ, ਮੋਗੇ ਦਾ ਨੰਬਰ ਹੈ ਇਹਦਾ।
ਟਰੈਕਟਰ,
ਹਾਂ, ਇਹਦਾ ਵੀ ਮੋਗੇ ਦਾ ਨੰਬਰ ਆ। ਕੰਡੀਸ਼ਨ ਇਹਦੀ ਵੀ ਦੇਖ ਲਓ, ਟਾਇਰ ਆ ਜਿਹੜੇ ਇਹਦੇ ਵੀ
ਸਾਰਾ ਰੀਜਨਲ ਆ ਜੀ।
ਸਾਰਾ ਰੀਅਲ ਟਰੈਕਟਰ,
ਸਾਰੇ ਟਰੈਕਟਰ ਹੀ ਸਾਰਾ ਰੀਜਨਲ, ਟਰੈਕਟਰ ਹੀ ਸਾਰਾ ਰੀਜਨਲ ਆ।
ਰੀਜਨਲ।
ਬਾਈ ਹੁਣੀ ਕਹਿੰਦੇ ਵੀ ਇੱਕ ਵੀ ਥਾਂ ਤੇ ਕੋਈ ਵੀ ਅਦਰ ਕਿਸੇ ਹੋਰ ਤੋਂ, ਹਾਂ, ਪੇਂਟ ਹੋਇਆ ਜ਼ਿੰਮੇਵਾਰ ਹੋ।
ਕਿਤੇ ਪੇਂਟ ਹੋਇਆ ਹੋਵੇ ਜ਼ਿੰਮੇਵਾਰ ਹੋਵਾਂਗੇ ਉਹਦੇ।
ਕਿਤੇ ਬਾਈ ਹੁਣੀ ਕਹਿੰਦਾ ਨਟ ਵੀ ਜਿਹੜਾ ਲੈ ਕੇ ਨਾ ਕਿਤੇ ਹੋਰ ਮਤਲਬ ਵੀ ਪਾਇਆ ਨਹੀਂ ਹੋਇਆ ਹੈਗਾ, ਸਾਰਾ ਟਰੈਕਟਰ ਰੀਜਨਲ ਆ।
ਸਾਰਾ ਰੀਜਨਲ ਆ।
ਇਹਦੀ ਬਾਈ ਕੀ ਡਿਮਾਂਡ ਆ?
ਇਹਦਾ 5.65 ਮੰਗਦੇ ਆਪਾਂ, ਦੇ ਦਿਆਂਗੇ
ਇਹਦਾ 565।
5.5 ਲੱਖ ਦਾ ਦੇ ਦਾਂਗੇ ਟਰੈਕਟਰ ਆਪਾਂ ਇਹ 20। ਆਹ ਜੀ?
ਇਹ 2008, 575।
575 ਆ।
ਰੇਟ 295।
2,95,000 ਰੁਪਇਆ। ਇਹ ਟਰੈਕਟਰ ਵੀ ਦੇਖ ਲੈ।
ਬਾਕੀ ਮੌਕੇ ਤੇ ਲੈਸ ਹੋ ਜਾਊਗਾ।
ਹਾਂ, ਦੇਖ, ਦਿਖਾਈ ਮਾੜਾ ਗਾਂਹ ਹੋ ਕੇ। ਟਰੈਕਟਰ ਜਮਾ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਪਿਆ ਹੈ ਇਹ ਟਰੈਕਟਰ ਵੀ। ਤੇ ਬਾਪੂ ਜੀ, ਇੱਕ ਵਾਰੀ ਆਪਦਾ ਐਡਰੈਸ ਤੇ ਆਪਣੀ ਫਾਰਮ ਦਾ ਕੋਈ ਨਾਂ ਜਿਹੜਾ ਉਹ ਦੱਸ ਦਿਓ।
ਪਾਲ ਕੇ ਪਹਿਲਾਂ ਸਾਰੇ।
ਹਾਂਜੀ।
ਸਾਰੇ ਪਾਲ ਕੇ ਪਹਿਲਾਂ।
ਠੀਕ।
ਹਾਂ, ਜੰਡੂ।
ਜੰਡੂ ਟਰੈਕਟਰ ਬਾਜ਼ਾਰ।
ਟਰੈਕਟਰ ਬਾਜ਼ਾਰ। ਫੋਨ ਨੰਬਰ 94782 16598।
ਜੀ। 16 16598।
598।
ਇਹ ਨੰਬਰ ਤੇ ਤਾਂ ਕਿਸੇ ਵੀ ਤਰ੍ਹਾਂ ਦੀ ਤੁਸੀਂ ਜਾਣਕਾਰੀ ਲੈਣੀ ਆ ਜਾਂ ਕੋਈ ਹੋਰ ਨਵਾਂ ਟਰੈਕਟਰ ਲੈਣਾ ਹੈ, ਮੰਨ ਲਾ ਵੀ ਗੇਰਿਆ ਇੱਥੇ ਬਾਈ ਹੁਣਾਂ ਕੋਲੇ ਅੱਜ ਨਹੀਂ ਉਹ ਟਰੈਕਟਰ ਜਿਹੜਾ ਤੁਹਾਡਾ ਉਹ ਟਰੈਕਟਰ ਲੈਣ ਦਾ ਹੀ ਮਨ ਬਣਦਾ ਹੋਵੇ ਤਾਂ ਉਹ ਟਰੈਕਟਰ ਵੀ ਬਾਈ ਆਪਾਂ ਅਵੇਲੇਬਲ ਕਰਾ ਦਾਂਗੇ ਨਾ?
ਪਾਲ ਦਿਆਂਗੇ।
ਜੰਡੂ ਟਰੈਕਟਰ ਬਾਜ਼ਾਰ ਦੇਵਾਂਗੇ ਜੀ, ਹਰ ਇੱਕ ਟਰੈਕਟਰ ਦੇਵਾਂਗੇ।
ਹਾਂ, ਬਾਈ ਕਹਿੰਦੇ ਵੀ ਜਿਹੜਾ ਵੀ ਤੁਸੀਂ ਟਰੈਕਟਰ ਲੈਣਾ, ਹਰ ਇੱਕ ਟਰੈਕਟਰ ਤੁਹਾਨੂੰ ਆਪਾਂ ਇੱਥੋਂ ਬਾਈ ਹੁਣਾਂ ਕੋਲੋਂ ਲੈ ਕੇ ਦਵਾਂਗੇ, ਜਿਹੜਾ ਵੀ ਤੁਸੀਂ ਚਾਹੀਦਾ। ਵੀ ਕਈ ਬਾਈ ਹੁਣਾਂ ਕੋਲੇ ਸਟਾਕ ਦਾ ਬੈਗ ਅੱਜ ਖੜਾ ਹੈ, ਕਈ ਅੱਧੇ ਬਾਈ ਹੁਣਾਂ ਦੇ ਪਾਸੇ ਵੀ ਲਾਏ ਹੈਗੇ ਆ। ਤੇ ਵੀਡੀਓ ਬਾਹਲੀ ਵੱਡੀ ਹੋ ਜਾਊਗੀ ਵੀ ਇੰਨੀ ਕਈ ਨਹੀਂ ਵੀ ਦੇਖਦੇ, ਹਨਾ?
ਉਹ ਤਾਂ ਹੈ, ਹਾਂ।
ਹਾਂਜੀ, ਲੋਕੇਸ਼ਨ ਬੋਲ ਦਿਓ ਜੀ।
ਬੁੱਗੀਪੁਰਾ ਚੌਂਕ।
ਜੀ।
ਤੇ ਬਸ ਚੌਂਕ ਦੇ ਵਿੱਚ ਹੀ ਹੈ ਮੰਡੀ।
ਚੌਂਕ ਦੇ ਵਿੱਚ ਹੀ ਆ ਲੱਗਦੀ ਮੰਡੀ। ਇੱਥੇ ਪੁਲ ਦੇ ਨਾਲ।
ਪੁਲ ਦੇ ਨਾਲ। ਹਾਂਜੀ।
ਜੇ ਤੁਸੀਂ ਲੁਧਿਆਣੇ ਵੱਲੋਂ ਆਓਗੇ, ਖੱਬੇ ਹੱਥ ਆ।
ਖੱਬੇ ਹੱਥ।
ਖੱਬੇ ਹੱਥ ਆ, ਪੁਲ ਦੇ ਥੱਲੇ ਕ੍ਰਾਸ ਕਰਕੇ ਤੁਹਾਨੂੰ ਆਉਣਾ ਪੈਣਾ।
ਹਾਂਜੀ।
ਧੰਨਵਾਦ ਜੀ।